ਬੁਢਲਾਡਾ ਦੇ ਪਿੰਡ ਵਰੇ ਤੋਂ ਇੱਕ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਮੁਤਾਬਕ ਪਿੰਡ ਵਰੇ ਨਜ਼ਦੀਕ ਦੋ ਕਾਰ ਸਵਾਰ ਨੌਜਵਾਨ, ਜੋ ਕਿ ਬੁਢਲਾਡਾ ਤੋਂ ਅੱਕਾਂ ਵਾਲੀ ਵੱਲ ਜਾ ਰਹੇ ਸਨ, ਜਿਨ੍ਹਾਂ ਦੀ ਕਾਰ ਪੁਲੀ ਵਿੱਚ ਵੱਜਣ ਕਾਰਨ ਬੇਕਾਬੂ ਹੋ ਗਈ ਅਤੇ ਘਰ ਦੀ ਕੰਧ 'ਚ ਜਾ ਵੱਜਣ ਕਾਰਨ ਕਾਰ ਮੁੱਧੀ ਹੋ ਗਈ ਅਤੇ ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਮੁੱਧੀ ਕਾਰ ਨੂੰ ਸਿੱਧਾ ਕੀਤਾ ਅਤੇ ਕਾਰ 'ਚੋਂ ਦੋ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਬੁਢਲਾਡਾ ਲਿਜਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਮਨਪ੍ਰੀਤ ਮੰਨੀ ਅੱਕਾਵਾਲੀ ਤੇ ਜੋਤੀ ਪੁੱਤਰ ਗੁਰਚਰਨ ਸਿੰਘ ਵਾਸੀ ਮਾਨਸਾ ਦੀ ਮੌਕੇ ਤੇ ਹੀ ਮੌਤ ਹੋ ਗਈ। ਪਿੰਡ ਵਾਸੀਆਂ ਵੱਲੋਂ ਪੁਲਿਸ ਨੂੰ ਵੀ ਇਸ ਘਟਨਾ ਬਾਰੇ ਸੂਚਿਤ ਕੀਤਾ ਗਿਆ ਅਤੇ ਥਾਣੇਦਾਰ ਗੁਰਤੇਜ ਸਿੰਘ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਗੁਰਜੰਟ ਸਿੰਘ ਜੀ। ਇਹ ਸਾਢੇ ਦਸ ਵਜੇ ਦਾ ਟਾਈਮ ਸੀ। ਗੱਡੀ ਓਵਰ ਸਪੀਡ ਸੀ। ਆ ਕੇ ਘਰ ਦੇ ਪਹਿਲਾਂ ਨੇ ਪੁਲੀ ਭੰਨੀ ਹੈ, ਫਿਰ ਤੂਤ ਚ ਵੱਜੀ ਹੈ, ਫਿਰ ਘਰ ਦੇ ਵਿੱਚ ਵੱਜੀ ਹੈ। ਜਦੋਂ ਨੂੰ ਅਸੀਂ ਆਏ ਇਹਨਾਂ ਨੂੰ ਕੱਢਣ ਵਾਸਤੇ, ਉਦੋਂ ਦੋਨੇ ਮੁੰਡੇ ਖਤਮ ਸੀ। ਤੀਹ ਕੁ ਸਾਲ ਦੇ ਲਗਭਗ ਹੋਊਗੀ।
ਮੁਖਤਿਆਰ ਸਿੰਘ। ਰਾਤ ਅਸੀਂ ਜਦੋਂ ਗੱਡੀ ਇਹ ਮਤਲਬ ਆ ਚੱਲ ਆ ਰਹੀ ਸੀਗੀ ਤੇ ਖੜਕਾ ਸੁਣ ਕੇ ਅਸੀਂ ਆਏ ਆ। ਗੱਡੀ ਜਦੋਂ ਅਸੀਂ ਆਏ ਆ, ਉਦੋਂ ਪਲਟੀ ਪਈ ਸੀ। ਅਸੀਂ ਆ ਕੇ ਦੇਖਿਆ, ਬੰਦੇ ਦੋਨੇ ਡੈੱਡ ਸੀ। ਤਾਕੀ ਪੱਟ ਕੇ ਗੱਡੀ ਸੀ ਦੇਖ ਲਈ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਮਤਲਬ ਫੋਨ ਕੀਤਾ, ਐਂਬੂਲੈਂਸ ਵੀ ਬੁਲਾਈ। ਬੰਦੇ ਡੈੱਡ ਸੀਗੇ ਜੀ। ਅਸੀਂ ਫਿਰ ਇਹਨਾਂ ਨੂੰ ਹਸਪਤਾਲ ਲੈ ਗਏ ਬੁਢਲਾਡੇ। ਬੰਦਾ ਇੱਕ ਅੱਕਾਂ ਵਾਲੀ ਦਾ ਦੱਸਦੇ ਨੇ ਜੀ, ਇੱਕ ਮਾਨਸਾ ਦਾ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।